2022 ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਆਈ ਔਰ ਸਰਕਾਰ ਆਉਂਦਿਆਂ ਹੀ ਜਿਹੜਾ ਹੈਗਾ ਉਹਨਾਂ ਦਾ ਇੱਕੋ ਐਲਾਨ ਸੀਗਾ ਕਿ ਪੰਜਾਬ ਦੀ ਜਨਤਾ ਨੂੰ ਹਰ ਤਰ੍ਹਾਂ ਦੀ ਜਿਹੜੀ ਹੈਗੀ ਹੈ ਸਹੂਲਤ ਦਿੱਤੀ ਜਾਵੇਗੀ। ਜਿੱਥੇ ਆਪਾਂ ਗੱਲ ਕਰੀਏ ਐਜੂਕੇਸ਼ਨ ਦੀ, ਤੇ ਇਸ ਵੇਲੇ ਐਜੂਕੇਸ਼ਨ ਦੇ ਵਿੱਚ ਜਿਹੜੇ ਸਕੂਲ ਹੈਗੇ ਨੇ ਸਾਡੇ ਪੰਜਾਬ ਦੇ, ਹੁਣ ਇਹ ਨਹੀਂ ਕਹਿ ਸਕਦੇ ਕਿ ਵੀ ਸਾਡਾ ਬੱਚਾ ਜਿਹੜਾ ਹੈਗਾ ਦਿੱਲੀ ਪੜ੍ਹਨ ਜਾਵੇਗਾ ਜਾਂ ਬੰਬੇ ਪੜ੍ਹਨ ਜਾਵੇਗਾ ਜਾਂ ਵਿਦੇਸ਼। ਹੁਣ ਸਾਡੇ ਸਕੂਲਾਂ ਦੇ ਵਿੱਚ ਵੀ ਪੜ੍ਹਾਈ ਜਿਹੜੀ ਬਹੁਤ ਵਧੀਆ ਹੋ ਗਈ ਹੈ। ਜੇ ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਸਿਹਤ ਸਹੂਲਤਾਂ ਨੂੰ ਲੈ ਕੇ ਵੀ ਜਿਹੜਾ ਹੈਗਾ ਪੰਜਾਬ ਹੁਣ ਦੇਸ਼ ਦੇ ਪਹਿਲੇ ਸੂਬਿਆਂ ਦੇ ਵਿੱਚ ਜਿਹੜਾ ਆ ਗਿਆ ਹੈਗਾ। ਔਰ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਬੇਰੁਜ਼ਗਾਰੀ ਦੀ, ਤੇ ਬੇਰੁਜ਼ਗਾਰੀ ਵੀ ਜਿਹੜੀ ਹੈਗੀ ਹੈ ਸਰਕਾਰ ਪੰਜਾਬ ਦੇ ਵਿੱਚੋਂ ਹੌਲੀ ਹੌਲੀ ਖਤਮ ਕਰ ਰਹੀ ਹੈ। ਆਮ ਲੋਕਾਂ ਦੀ ਜਿਹੜੀ ਵੱਡੀ ਸਮੱਸਿਆ ਸੀਗੀ, ਉਹ ਸੀਗੀ ਪਾਣੀ ਦੀ ਤੇ ਸੀਵਰੇਜ ਦੀ। ਔਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਨੇ ਪਾਣੀ ਤੇ ਸੀਵਰੇਜ ਦੇ ਕਨੈਕਸ਼ਨ ਜਿਹੜੇ ਹੈਗੇ ਨੇ ਕਾਫੀ ਪੁਰਾਣੇ ਤੇ ਇਲੀਗਲ ਲੱਗੇ ਹੋਏ ਸੀਗੇ। ਉਹਦੇ ਵਿੱਚ ਮੋਗਾ ਨਗਰ ਨਿਗਮ ਵੱਲੋਂ ਇੱਕ ਪਹਿਲ ਕਦਮੀ ਕਰਦਿਆਂ ਹੋਇਆਂ ਜਿੰਨੇ ਵੀ ਉਹ ਪੁਰਾਣੇ ਜਿਹੜੇ ਹੈਗੇ ਨੇ, ਚਾਹੇ ਉਹ ਪਾਣੀ ਦੇ ਕਨੈਕਸ਼ਨ ਹੈਗੇ ਨੇ, ਚਾਹੇ ਸੀਵਰ ਦੇ ਕਨੈਕਸ਼ਨ ਹੈਗੇ ਨੇ, ਉਹਨਾਂ ਨੂੰ ਹੁਣ ਬਹੁਤ ਹੀ ਥੋੜ੍ਹੇ ਪੈਸਿਆਂ ਦੇ ਵਿੱਚ ਜਿਹੜਾ ਹੈਗਾ ਰੈਗੂਲਰ ਨਗਰ ਨਿਗਮ ਮੋਗਾ ਵੱਲੋਂ ਕੀਤਾ ਜਾ ਰਿਹਾ ਹੈਗਾ। ਮੋਗਾ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਚਾਨੀ ਵੱਲੋਂ ਸਮੇਂ-ਸਮੇਂ ਸਿਰ ਜਿਹੜੀਆਂ ਨਗਰ ਨਿਗਮ ਵੱਲੋਂ ਆਮ ਲੋਕਾਂ ਨੂੰ ਸਕੀਮਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਬਾਰੇ ਜਾਣੂ ਕਰਵਾਇਆ ਜਾਂਦਾ ਹੈਗਾ। ਔਰ ਹੁਣ ਜਿਹੜੀ ਨਵੀਂ ਸਕੀਮ ਮੋਗਾ ਵਾਸੀਆਂ ਵਾਸਤੇ ਜਿਹੜੀ ਆਈ ਹੈਗੀ ਆ, ਔਰ ਇਹਦਾ ਸਭ ਤੋਂ ਵੱਡੀ ਗੱਲ ਹੈਗੀ ਕਿ ਆਮ ਸਕੀਮਾਂ ਜਿਹੜੀਆਂ ਆਉਂਦੀਆਂ ਨੇ ਉਹ ਫਾਈਨੈਂਸ਼ੀਅਲ ਈਅਰ ਖਤਮ ਹੁੰਦਾ 31 ਮਾਰਚ ਨੂੰ, 31 ਮਾਰਚ ਤੱਕ ਆਉਂਦੀਆਂ ਨੇ, ਪਰ ਮੋਗਾ ਨਗਰ ਨਿਗਮ ਵੱਲੋਂ ਜਿਹੜੀ ਆ ਸਕੀਮ ਨਵੀਂ ਲਿਆਂਦੀ ਗਈ ਹੈਗੀ ਆ, ਜਿਹੜੀ ਕਿ ਮੋਗਾ ਵਾਸੀਆਂ ਵਾਸਤੇ ਬਹੁਤ ਹੀ ਲਾਹੇਵੰਦ ਹੈ ਔਰ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਲਾਹੇਵੰਦ ਹੈ ਜਿਨ੍ਹਾਂ ਨੇ ਗੈਰ ਤਰੀਕੇ ਦੇ ਉੱਤੇ ਜਿਹੜੇ ਕਨੈਕਸ਼ਨ, ਚਾਹੇ ਉਹ ਸੀਵਰ ਦਾ ਸੀ ਚਾਹੇ ਉਹ ਪਾਣੀ ਦਾ ਸੀਗਾ, ਲਿੱਤਾ ਹੋਇਆ ਸੀਗਾ। ਔਰ ਹੁਣ ਬਹੁਤ ਹੀ ਥੋੜ੍ਹੇ ਪੈਸਿਆਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਕਨੈਕਸ਼ਨ ਨਗਰ ਨਿਗਮ ਵੱਲੋਂ ਜਿਹੜਾ ਹੈਗਾ ਮਿਤੀ 25 ਜੂਨ ਤੱਕ, 25 ਜੂਨ ਤੱਕ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਰੈਗੂਲਰ ਵੀ ਕੀਤਾ ਜਾ ਰਿਹਾ ਹੈਗਾ। ਗੱਲ ਕਰਦੇ ਹੈਗੇ ਆ ਮੋਗਾ ਨਗਰ ਨਿਗਮ ਦੇ ਮੇਅਰ ਸਾਹਿਬ ਨਾਲ, ਸਾਡੇ ਨਾਲ ਹੈਗੇ ਨੇ, ਕੀ ਕੀ ਮੋਗਾ ਵਾਸੀਆਂ ਨੂੰ ਜਿਹੜੀਆਂ ਉਹਨਾਂ ਵੱਲੋਂ ਸਹੂਲਤਾਂ ਹੁਣ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਮੇਅਰ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਨਗਰ ਨਿਗਮ ਵੱਲੋਂ ਜਿਹੜੀ ਇੱਕ ਪਹਿਲ ਕਦਮੀ ਕੀਤੀ ਗਈ ਹੈਗੀ ਹੈ ਪੰਜਾਬ ਦੇ ਵਿੱਚ, ਆਪਾਂ ਦੇਖੀਏ ਤਾਂ ਮੋਗਾ ਨਗਰ ਨਿਗਮ ਨੇ ਪਹਿਲ ਕਦਮੀ ਕੀਤੀ ਹੈ, ਉਹਨਾਂ ਲੋਕਾਂ ਨੂੰ ਸਹੂਲਤ ਦਿੱਤੀ ਹੈ ਜਿਨ੍ਹਾਂ ਦੇ ਸੀਵਰੇਜ ਦੇ ਤੇ ਪਾਣੀ ਦੇ ਕਨੈਕਸ਼ਨ ਜਿਹੜੇ ਸੀਗੇ ਉਹ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਸੀ, ਪਰ ਉਹਨਾਂ ਨੂੰ ਰੈਗੂਲਰ ਕੀਤਾ ਜਾ ਰਿਹਾ।
ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਮੇਰੀ ਭੈਣ ਮਾਣਯੋਗ MLA ਸਾਹਿਬ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਅਤੇ ਸਥਾਨਕ ਸਰਕਾਰ ਵਿਭਾਗ ਚੰਡੀਗੜ੍ਹ ਵੱਲੋਂ ਜਿਹੜਾ ਕਿ ਆਪਣੇ ਮੋਗੇ ਸ਼ਹਿਰ ਦੇ ਵਿੱਚ ਜਿਹੜੇ ਕਿ ਕਨੈਕਸ਼ਨ ਚਾਹੇ ਪਾਣੀ ਦਾ ਸੀ, ਚਾਹੇ ਸੀਵਰੇਜ ਦਾ ਸੀ, ਕਿਉਂਕਿ ਜਿਹੜੇ ਕਨੈਕਸ਼ਨ ਆ ਇਹ ਤਕਰੀਬਨ 70-75% ਦੇ ਮੈਂ ਕਹਿ ਸਕਦਾ ਜਿਹੜੇ ਕਿ ਨਜਾਇਜ਼ ਅਨਲੀਗਲ ਜਿਹੜੇ ਕਨੈਕਸ਼ਨ ਇਹ ਚੱਲ ਰਹੇ ਸੀਗੇ। ਕਿਉਂਕਿ ਇਹ ਕਨੈਕਸ਼ਨ ਤਾਂ ਅਨਲੀਗਲ ਚੱਲ ਰਹੇ ਸੀ ਕਿਉਂਕਿ ਜਿਹੜੀ ਵੀ ਇਹਦੀ ਫੀਸ ਸੀਗੀ ਕਨੈਕਸ਼ਨ ਲੈਣ ਦੀ, ਚਾਹੇ ਉਹ ਪਾਣੀ ਦੀ ਸੀ, ਚਾਹੇ ਉਹ ਸੀਵਰੇਜ ਦੀ ਸੀ, ਕਿਉਂਕਿ ਜਿਹੜੇ ਕਨੈਕਸ਼ਨ ਲਏ ਵੇ ਉਹਨਾਂ ਦੀ ਰੋਡ ਕਟਾਈ ਕਹਿ ਲਈਏ, ਕਿਸੇ ਦਾ 20,000 ਬਣ ਜਾਂਦਾ ਸੀ, ਕਿਸੇ ਦਾ 25,000 ਬਣ ਜਾਂਦਾ, ਕਿਸੇ ਦਾ 35,000 ਬਣ ਜਾਂਦਾ ਸੀ। ਜਿਹੜੇ ਕਿ ਲੋੜਵੰਦ ਪਰਿਵਾਰ ਆ ਜਾਂ ਆਮ ਘਰਾਣੇ ਦੇ ਮਿਡਲ ਕਲਾਸ ਜਿਹੜੇ ਵੀਰ ਸਾਡੇ ਭੈਣ ਜਿਹੜੇ ਕਿ ਮੋਗੇ ਸ਼ਹਿਰ ਦੇ ਵਿੱਚ, ਕਿਉਂਕਿ ਜਿਹੜੇ ਮੋਗੇ ਹਦੂਦ ਦੇ ਅੰਦਰ ਜਿਹੜੇ ਵੀ ਇਹ ਵੀਰ ਭੈਣ ਭਰਾ ਆਉਂਦੇ ਆ, ਕਿਉਂਕਿ ਉਹਨਾਂ ਨੂੰ ਇਹ ਜਿਹੜੀ ਮੋਟੀ ਰਕਮ ਆ ਦੇਣ ਤੋਂ ਅਸਮਰਥ ਸਨ ਤੇ ਜਿਹੜੇ ਕਿ ਤਾਂ ਕਰਕੇ ਇਹ ਜਿਹੜੇ ਕਨੈਕਸ਼ਨ ਆ ਜਿਹੜੇ ਅਨਲੀਗਲ ਚੱਲ ਰਹੇ ਹਨ, ਜਿਹੜੇ ਕਿ ਸਥਾਨਕ ਸਰਕਾਰ ਦੇ ਵੱਲੋਂ ਤੇ ਮੇਰੀ ਭੈਣ ਮਾਣਯੋਗ ਐਮਐਲਏ ਸਾਹਿਬ ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ, ਕਿਉਂਕਿ ਇਹ ਬਹੁਤ ਵੱਡਾ ਕਿਹੜਾ ਕਿ ਮੋਗੇ ਸ਼ਹਿਰ ਦੀ ਸੰਗਤ ਵਾਸਤੇ ਇੱਕ ਤੋਹਫਾ ਕਹਿ ਸਕਦਾ ਮੈਂ, ਕਿਉਂਕਿ ਜਿਹੜੇ ਕਿ ਕਨੈਕਸ਼ਨ ਜਿਹੜਾ ਕਿ 125 ਗਜ ਦਾ ਜਿਹੜਾ ਕਨੈਕਸ਼ਨ ਆ ਜਾਂ 125 ਗਜ ਜਿਹੜੇ ਪਲਾਟ ਦਾ ਜਿਹੜਾ ਕਨੈਕਸ਼ਨ ਆ, ਜਿਹੜੇ ਕਿ ਉੱਤੇ ਲੰਮੀ ਕਹਿੰਦਾ ਕਹਿੰਦਾ ਕਹਿ ਲਾ ਵੀ ਮੋਟੀ ਰਕਮ ਵਸੂਲੀ ਜਾਂਦੀ ਸੀ, ਜਿਹੜਾ ਕਿ ਹੁਣ ਜਿਹੜਾ ਇਹ ਪਾਣੀ ਦਾ ਕਨੈਕਸ਼ਨ ਲੈਣ ਵਾਸਤੇ ਸਿਰਫ 200 ਰੁਪਈਆ ਤੇ ਜਿਹੜਾ ਸੀਵਰੇਜ ਦਾ ਵਾ ਉਹਦਾ ਵੀ 200 ਰੁਪਈਆ, ਜਿਹੜਾ ਕਿ ਇਹ ਕਨੈਕਸ਼ਨ ਤੁਸੀਂ ਲੈ ਸਕਦੇ ਆ।
ਮੇਅਰ ਸਾਹਿਬ, ਤੁਹਾਡੀ ਮੈਂ ਗੱਲ ਇੱਥੇ ਕੱਟ ਰਿਹਾ ਹੈਗਾ। ਜਿਹੜਾ ਇਹ ਤੁਸੀਂ ਹੁਣ 200 ਰੁਪਇਆ ਰੱਖਿਆ ਗਿਆ 125 ਗਜ ਦੇ ਪਲਾਟ ਦਾ, 125 ਗਜ ਦਾ ਪਲਾਟ ਹੋਏਗਾ ਨਾ, ਉਹਦਾ ਤੁਸੀਂ 200 ਰੁਪਇਆ, ਇਹ ਜਿਹੜੇ ਇਲੀਗਲ ਲੱਗੇ ਉਹਨਾਂ ਵਾਸਤੇ ਹੈ ਨਾ?
ਜਿਹੜੇ ਕਨੈਕਸ਼ਨ ਆਲਰੇਡੀ ਬਿਲਕੁਲ ਚੱਲ ਰਹੇ ਹਨ, ਇਹ ਉਹਨਾਂ ਵਾਸਤੇ ਸਕੀਮ ਆ, ਕਿਉਂਕਿ ਉਹ ਜਿਹੜੇ ਕਨੈਕਸ਼ਨ ਆ ਸਾਡੇ ਨਗਰ ਨਿਗਮ ਵੱਲੋਂ, ਕਿਉਂਕਿ ਇਹ ਸੰਗਤਾਂ ਵਾਸਤੇ ਇੱਕ ਤੋਹਫਾ ਵਾ ਵੀ ਕਹਿ ਲਓ ਵੀ ਜਿਹੜਾ ਉਹਨਾਂ ਦਾ ਕਨੈਕਸ਼ਨ ਇੱਕ ਤਾਂ ਰੈਗੂਲਰ ਹੋ ਜਾਊਗਾ। ਰੈਗੂਲਰ ਹੋਣ ਦੇ ਨਾਲ ਇੱਕ ਨਗਰ ਨਿਗਮ ਨੂੰ ਇੱਕ ਬਿੱਲ ਕਹਿ ਲਓ, ਇੱਕ ਛੋਟੀ ਰਕਮ ਦੇ ਵਿੱਚ ਵੀ ਸਾਨੂੰ ਨਗਰ ਨਿਗਮ ਨੂੰ ਇੱਕ ਟੈਕਸ ਦੇ ਰੂਪ 'ਚ ਕਹਿ ਲਈਏ ਜਾਂ ਇੱਕ ਛੋਟੀ ਅਮਾਉਂਟ ਦੇ ਵਿੱਚ ਕਹਿ ਲਈਏ, ਕਿਉਂਕਿ ਅਸੀਂ ਨਗਰ ਨਿਗਮ ਵਿੱਚ ਜੋ ਕਿ ਸਾਡਾ ਬਿੱਲਾਂ ਦੇ ਪੈਸੇ ਆਉਣ ਲੱਗ ਜਾਣਗੇ, ਉਸ ਦੇ ਵਿੱਚ ਕਿ ਆਪਣੇ ਮੋਗੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਜਿਹੜਾ ਪੈਸਾ ਵਰਤਿਆ ਜਾਵੇ।
200 ਰੁਪਇਆ ਪਰ ਕਨੈਕਸ਼ਨ ਤੁਸੀਂ ਕਿਹਾ 125 ਗਜ ਦਾ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ। ਇਹ 200 ਰੁਪਈਆ ਪਾਣੀ ਦਾ ਜੀ ਤੇ 200 ਰੁਪਈਆ ਹੀ ਸੀਵਰੇਜ ਦਾ ਕਨੈਕਸ਼ਨ ਰੈਗੂਲਰ ਹੋ ਜਾਊਗਾ।
ਬਿਲਕੁਲ ਜੀ, ਨਗਰ ਨਿਗਮ ਵੱਲੋਂ ਜਿਹੜੀ ਸਕੀਮ ਚਲਾਈ ਗਈ ਹੈ, ਜਿਹੜੇ ਕਿ 125 ਗਜ ਦੇ ਪਲਾਟ ਹੈਗੇ ਨੇ ਉਹਨਾਂ ਵਾਸਤੇ, ਜੇ ਪਹਿਲਾਂ ਆਲਰੇਡੀ ਉਹਨਾਂ ਨੇ ਇਲੀਗਲ ਪਾਣੀ ਦਾ ਕਨੈਕਸ਼ਨ ਔਰ ਸੀਵਰ ਦਾ ਕਨੈਕਸ਼ਨ ਲਿੱਤਾ ਹੈਗਾ ਤੇ ਦੋਨਾਂ ਦਾ ਟੋਟਲ ਮਿਲਾ ਕੇ, ਯਾਨੀ ਕਿ ਪਾਣੀ ਦਾ ਔਰ ਸੀਵਰੇਜ ਦਾ ਮਿਲਾ ਕੇ 400 ਰੁਪਿਆ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ ਨਗਰ ਨਿਗਮ ਦੇ ਵਿੱਚ ਔਰ ਉਹਨੂੰ ਰੈਗੂਲਰ ਜਿਹੜਾ ਕਰ ਸਕਦੇ ਹੋ। ਤੇ ਹੋਰ ਕਿਹੜੇ ਕਿਹੜੇ ਹੈਗੇ ਨੇ ਜਿਹੜੇ
ਜਿਹੜਾ ਕਿ 125 ਤੋਂ ਗਜ ਤੋਂ ਲੈ ਕੇ 250 ਗਜ ਤੱਕ ਦਾ ਜਿਹੜਾ ਵੀ ਪਲਾਟ ਆ, ਉਸ ਦਾ ਜਿਹੜਾ ਪਾਣੀ ਦਾ ਕਨੈਕਸ਼ਨ ਆ 500 ਰੁਪਈਆ, ਸੀਵਰੇਜ ਦਾ ਕਨੈਕਸ਼ਨ ਜਿਹੜਾ 400 ਰੁਪਈਆ। ਜਿਹੜੇ ਕਿ ਕਨੈਕਸ਼ਨ ਆਲਰੇਡੀ ਚੱਲ ਰੁਕੇ, ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਜਿਹੜੀ ਕਿ ਇਹ 1000 ਰੁਪਈਏ ਦੀ ਅਮਾਉਂਟ ਆ, 1000 ਰੁਪਈਏ ਅਮਾਉਂਟ ਦੇ ਨਾਲ ਤੁਸੀਂ ਇਹ ਜਿਹੜਾ ਕਨੈਕਸ਼ਨ ਆਪਣਾ ਰੈਗੂਲਰ ਕਰਵਾ ਸਕਦੇ ਆ, ਜਿਹੜਾ 125 ਤੋਂ 250 ਗਜ ਤੱਕ ਦਾ ਪਲਾਟ ਆ ਜਿਹੜਾ। ਤੇ ਉਸ ਤੋਂ ਉਪਰੰਤ ਜਿਹੜਾ 250 ਗਜ ਦਾ ਜਿਹੜਾ ਪਲਾਟ ਆ, ਉਸ ਦਾ ਪਾਣੀ ਦਾ ਕਨੈਕਸ਼ਨ 1000 ਰੁਪਈਆ ਤੇ ਜਿਹੜਾ ਕਿ ਸੀਵਰੇਜ ਦਾ ਕਨੈਕਸ਼ਨ ਆ, ਉਸ ਦਾ ਵੀ 1000 ਰੁਪਈਆ, ਉਸ ਦੀ ਵੀ ਟੋਟਲ ਅਮਾਉਂਟ ਬਣ ਗਈ 2000 ਰੁਪਈਆ। ਜਿਹੜਾ 250 ਗਜ ਦਾ ਪਲਾਟ ਆ, ਉਸ ਦਾ 1000 ਰੁਪਈਆ ਪਾਣੀ ਦਾ ਕਨੈਕਸ਼ਨ ਤੇ ਸੀਵਰੇਜ ਦਾ ਕਨੈਕਸ਼ਨ 1000 ਰੁਪਈਆ, ਇਹ ਵੀ 2000 ਰੁਪਈਆ। ਜਿਹੜਾ 250 ਗਜ ਦਾ ਪਲਾਟ ਆ, ਉਸ ਦੀ 2000 ਰੁਪਈਏ ਪਾਣੀ ਕਨੈਕਸ਼ਨ ਦੀ ਫੀਸ ਤੇ 2000 ਰੁਪਈਆ ਹੀ ਜਿਹੜਾ ਕਿ ਸੀਵਰੇਜ ਦੇ ਕਨੈਕਸ਼ਨ ਦੀ ਜਿਹੜੀ ਆ ਫੀਸ ਜਿਹੜੀ ਇਹ ਲਈ ਜਾਊਗੀ। ਜਿਹੜਾ ਕਿ ਇਹ 4000 ਰੁਪਈਆ ਦੇ ਕੇ ਜਾਂ ਜਿਹੜੀਆਂ ਛੋਟੀਆਂ ਛੋਟੀਆਂ ਅਮਾਉਂਟ ਦੇ ਕੇ ਵੱਖ-ਵੱਖ ਗਜ ਦੇ ਜਿਹੜੇ ਪਲਾਟ ਆ, ਤੁਸੀਂ ਇਹ ਕਨੈਕਸ਼ਨ ਰੈਗੂਲਰ ਕਰਾ ਸਕਦੇ ਆ। ਇਹ ਜਿਹੜਾ ਇਹ ਸਕੀਮ ਮੋਗਾ ਸ਼ਹਿਰ ਦੇ ਜਿਹੜੇ ਵੀ ਜਿਹਨੇ ਹਦੂਦ ਦੇ ਅੰਦਰ ਆ, ਉਹਨਾਂ ਦੇ ਵਾਸਤੇ ਇਹ ਜਿਹੜੀਆਂ ਵੱਖ-ਵੱਖ ਸਕੀਮਾਂ ਜਿਹੜੀਆਂ ਇਹ ਅਸੀਂ ਮੋਗੇ ਸ਼ਹਿਰ ਵਾਸਤੇ ਲੈ ਕੇ ਆਏ ਹਾਂ।
ਮੋਗਾ ਸ਼ਹਿਰ ਦੇ ਜੇ ਗੱਲ ਕਰੀਏ, 50 ਵਾਰਡਾਂ ਦੇ ਵਿੱਚ ਜਿਹੜੀ ਹੈਗੀ ਹੈ ਸਕੀਮ ਸ਼ੁਰੂ ਕੀਤੀ ਗਈ ਹੈਗੀ, ਤੇ ਇਹਦੀ ਕੋਈ ਲਾਸਟ ਡੇਟ ਕਿਹੜੀ ਰੱਖੀ ਹੈਗੀ ਹੈ ਜੀ?
ਜੀ ਜੀ ਬਿਲਕੁਲ ਜੀ। ਜਿਹੜੀ ਕਿ ਇਹ ਲਾਸਟ ਡੇਟ ਆ ਜਿਹੜੀ ਕਿ 5 ਜੂਨ 2024 ਤੱਕ, ਕਿਉਂਕਿ ਇਹ ਕੋਈ ਛੋਟਾ ਟਾਈਮ ਪੀਰੀਅਡ ਨਹੀਂ, ਬਹੁਤ 3 ਮਹੀਨੇ ਦਾ ਤਕਰੀਬਨ ਪੀਰੀਅਡ ਆ। ਮੈਂ ਇਹ ਬੇਨਤੀ ਕਰਦਾ ਵਾਂ ਜਿਹੜੀ ਕਿ ਮੋਗੇ ਸ਼ਹਿਰ ਦੀ ਸੰਗਤ ਤੁਹਾਡੇ ਮਾਧਿਅਮ ਰਾਹੀਂ ਕਿ ਮੋਗੇ ਸ਼ਹਿਰ ਦੀ ਸੰਗਤ, ਸਾਡੀਆਂ ਭੈਣ, ਸਾਡੇ ਭਰਾ, ਸਾਡੇ ਬੱਚੇ, ਕਿ ਜਿਹੜਾ ਕਿ ਤੁਸੀਂ ਇਹ ਕਨੈਕਸ਼ਨ ਰੈਗੂਲਰ ਕਰਵਾ ਸਕਦੇ ਹੋ, ਕਿਉਂਕਿ ਜਿਹੜਾ ਕਿ ਇਹ ਪਹਿਲਾਂ ਕਨੈਕਸ਼ਨ ਜਿਹੜਾ ਰੈਗੂਲਰ ਕਰਾਉਂਦੇ ਹੁੰਦਾ ਸੀ, ਕਿਉਂਕਿ ਮੈਂ ਇੱਥੇ ਵੇਖੇ ਆ ਜਿਹੜੇ ਵੱਖ-ਵੱਖ ਵਾਰਡਾਂ ਦੇ ਸਾਡੇ ਭੈਣ ਭਰਾ ਜਦੋਂ ਆਉਂਦੇ ਸੀ, ਇੱਕ ਲੰਮੀਆਂ ਕਤਾਰਾਂ ਦੇ ਵਿੱਚ ਆਉਂਦੇ ਸੀ ਤੇ ਇੱਕ ਆਪਣਾ ਦੁੱਖ ਰੋਂਦੇ ਸੀਗੇ ਵੀ ਅਸੀਂ ਇੰਨੀ ਮੋਟੀ ਰਕਮ ਨਹੀਂ ਦੇ ਸਕਦੇ। ਕਈ ਤਾਂ ਵੀਰ ਸਾਡੇ ਭੈਣ ਭਰਾ ਵਿਆਜ ਤੇ ਵੀ ਪੈਸੇ ਫੜਦੇ ਸੀ, ਉਹਦੇ ਦੋਸਤਾਂ ਮਿੱਤਰਾਂ ਤੋਂ ਕੋਈ ਪੈਸੇ ਫੜਦੇ ਸੀ, ਆਂਢ ਗੁਆਂਢ ਤੋਂ ਪੈਸੇ ਫੜ ਕੇ ਇਹ ਜਿਹੜਾ ਕਨੈਕਸ਼ਨ ਰੈਗੂਲਰ ਕਰਾਉਂਦੇ ਸੀ। ਇਹ ਇੱਕ ਮਾਣਯੋਗ ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ, ਜਿਹੜੀ ਉਹਨਾਂ ਦੀ ਯੋਗ ਅਗਵਾਈ ਦੇ ਹੇਠ, ਮੈਂ ਸਮਝਦਾ ਇਹ ਮੋਗੇ ਸ਼ਹਿਰ ਦੀ ਸੰਗਤਾਂ ਵਾਸਤੇ ਬਹੁਤ ਵੱਡਾ ਤੋਹਫਾ। ਇਹ ਇਹਨਾਂ ਨੂੰ ਹੁਣ ਕਨੈਕਸ਼ਨ ਆਪਣਾ ਰੈਗੂਲਰ ਕਰਾ ਲੈਣਾ ਚਾਹੀਦਾ, ਚਾਹੇ ਕੋਈ ਕਮਰਸ਼ੀਅਲ ਆ, ਚਾਹੇ ਕੋਈ ਰਿਹਾਇਸ਼ ਵਾਲਾ ਵਾ, ਚਾਹੇ ਕਿਸੇ ਤਰ੍ਹਾਂ ਦੀ ਵੀ ਪਲਾਟ ਦਾ, ਇਹ ਕਨੈਕਸ਼ਨ ਰੈਗੂਲਰ ਕਰਾ ਲੈਣ, ਕਿਉਂਕਿ ਜੇ 5 ਜੂਨ 2024 ਤੋਂ ਇਹ ਤਰੀਕ ਟੱਪ ਗਈ ਤੇ ਫਿਰ ਜਿਵੇਂ ਪਹਿਲਾਂ ਦੀ ਤਰ੍ਹਾਂ ਨਿਰੰਤਰ ਜਿਹੜਾ ਕਿ ਕਿਸੇ ਦਾ 2000 ਬਣਦਾ ਸੀ, ਕਿਸੇ ਦਾ 10,000 ਬਣਦਾ, ਕਿਸੇ ਦਾ 25,000 ਬਣਦਾ ਜਾਂ ਕਿਸੇ ਦਾ 30,000 ਰੁਪਈਆ ਬਣਦਾ ਸੀ, ਫਿਰ ਉਸੇ ਤਰ੍ਹਾਂ ਹੀ ਰੋਡ ਕਟਿੰਗ ਦੇ ਵੀ ਪੈਸੇ ਲੱਗਣਗੇ ਤੇ ਕਨੈਕਸ਼ਨ ਰੈਗੂਲਰ ਕਰਾਉਣ ਦੇ ਫਿਰ ਮੋਟੀਆਂ ਰਕਮਾਂ ਬਣਨਗੀਆਂ। ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਸ ਸਕੀਮ ਦਾ ਜਲਦ ਤੋਂ ਜਲਦ ਤੁਸੀਂ ਇਹ ਲਾਹਾ ਲੈ ਸਕਦੇ ਹੋ।
ਮੇਅਰ ਸਾਹਿਬ, ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈਗੀ ਹੈ ਕਿ ਜਿਹੜਾ ਤੁਸੀਂ ਰੇਟ ਫਿਕਸ ਕੀਤੇ ਨੇ, ਇਹਦੇ ਵਿੱਚ ਕਮਰਸ਼ੀਅਲ ਤੇ ਘਰ ਦੋ ਤਰ੍ਹਾਂ ਦੇ ਆ ਜਾਂਦੇ ਨੇ, ਇੱਕ ਰੈਜ਼ੀਡੈਂਸ ਏਰੀਆ ਆ ਜਾਂਦਾ, ਇੱਕ ਕਮਰਸ਼ੀਅਲ ਆ ਜਾਂਦਾ। ਇਹਨਾਂ ਦੋਨਾਂ ਦਾ ਰੇਟ ਸੇਮ ਹੈ ਜਾਂ ਅਲੱਗ-ਅਲੱਗ ਹੈ?
ਨਹੀਂ ਜੀ, ਇਹ ਵੱਖਰਾ ਵੱਖਰਾ। ਜਿਹੜਾ ਇਹ ਕਮਰਸ਼ੀਅਲ ਆ, ਕਮਰਸ਼ੀਅਲ ਦੇ ਵਿੱਚ 1000 ਰੁਪਈਆ ਪਾਣੀ ਦਾ ਤੇ 1000 ਰੁਪਈਆ ਹੀ ਜਿਹੜਾ ਕਿ ਸੀਵਰੇਜ ਦਾ ਕਨੈਕਸ਼ਨ ਆ। ਜਿਹੜਾ 250 ਗਜ ਦਾ ਪਲਾਟ ਆ, ਉਸ ਦਾ 2000 ਰੁਪਈਆ ਪਾਣੀ ਦਾ ਤੇ 2000 ਰੁਪਈਆ ਹੀ ਸੀਵਰੇਜ ਦਾ ਕਨੈਕਸ਼ਨ ਆ, ਕਿਉਂਕਿ ਇਹ ਜਿਹੜੇ ਵੱਖਰੇ ਵੱਖਰੇ ਆ, ਕਿਉਂਕਿ ਕਮਰਸ਼ੀਅਲ ਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਆ ਤੇ ਜਿਹੜਾ ਕਿ ਰਿਹਾਇਸ਼ ਦਾ ਉਹ ਬਿਲਕੁਲ ਵਾਜਬ ਰੇਟ ਆ। ਮੈਂ ਸਮਝਦਾ ਵੀ ਇਹ ਕਨੈਕਸ਼ਨ ਰੈਗੂਲਰ ਕਰਾ ਲੈਣੇ ਚਾਹੀਦੇ।
ਇਹ ਆਮ ਜੇ ਆਪਾਂ ਗੱਲ ਕਰੀਏ ਮੋਗਾ ਦੀ, ਮੋਗਾ ਨਗਰ ਨਿਗਮ ਦੇ ਅੰਦਰ ਕਿੰਨੇ ਕੁ ਜਿਹੜੇ ਕਨੈਕਸ਼ਨ ਤੁਹਾਡੇ ਹਿਸਾਬ ਨਾਲ ਇਲੀਗਲ ਲੱਗੇ ਹੋਣਗੇ?
ਜਿੱਥੋਂ ਤੱਕ ਮੇਰੀ ਸੋਚ ਦੇ ਮੁਤਾਬਕ ਮੈਂ ਕਹਿੰਦਾ ਵੀ ਜੀ 60-70 ਦੇ ਪਰਸੈਂਟ ਜਿਹੜੇ ਕਨੈਕਸ਼ਨ ਆ ਜਿਹੜੇ ਨਜਾਇਜ਼ ਮੈਨੂੰ ਲੱਗਦਾ ਵੀ ਚੱਲ ਰਹੇ ਹੋਣਗੇ, ਪਰ ਜੇ ਇਹ ਸਕੀਮ ਜਿਹੜੀਆਂ ਮੋਗੇ ਸ਼ਹਿਰ ਦੀਆਂ ਸੰਗਤਾਂ ਜੇ ਇਹ ਲਾਹਾ ਲੈ ਲੈਣਗੀਆਂ, ਮੈਂ ਸਮਝਦਾ ਵੀ ਉਹ ਇੱਕ ਭਾਗਾਂ ਵਾਲੇ ਹੋਣਗੇ। ਉਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਆਪਣਾ ਬਹੁਤ ਵੱਡੀ ਜਿਹੜੀ ਰਕਮ ਤੇ ਇੱਕ ਛੋਟੀ ਜਿਹੀ ਰਕਮ ਦੇ ਵਿੱਚ ਆਪਣਾ ਕਨੈਕਸ਼ਨ ਰੈਗੂਲਰ ਕਰਾ ਸਕਦੇ ਆ।
ਸੋ ਇਹ ਸਨ ਮੋਗਾ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਚਾਨੀ। ਬਲਜੀਤ ਸਿੰਘ ਚਾਨੀ ਨੂੰ ਤਾਂ ਸਾਰਾ ਮੋਗਾ ਹੀ ਨਹੀਂ, ਪੂਰਾ ਪੰਜਾਬ ਜਾਣਦਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਉਹ ਸ਼ੁਰੂ ਤੋਂ ਹੀ ਸੇਵਾ ਭਾਵਨਾ ਦੇ ਜਿਹੜੇ ਕੰਮ ਕਰਦੇ ਆ ਰਹੇ ਨੇ। ਔਰ ਉਹਨਾਂ ਵੱਲੋਂ ਮੋਗਾ ਵਾਸੀਆਂ ਦੀ ਇਸ ਮੰਗ ਨੂੰ ਦੇਖਦੇ ਹੋਏ ਜਿਹੜਾ ਹੈਗਾ ਮੋਗਾ ਦੇ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਦੇ ਨਾਲ ਰਾਬਤਾ ਕਰਕੇ ਤੇ ਐਮਐਲਏ ਸਾਹਿਬ ਨੇ ਜਿਹੜਾ ਹੈਗਾ ਦਿੱਲੀ, ਚੰਡੀਗੜ੍ਹ ਤੋਂ ਜਿਹੜੀ ਹੈਗੀ ਹੈ ਇਹ ਸਾਰੇ ਆਰਡਰ ਪਾਸ ਕਰਵਾਏ ਔਰ ਮੋਗਾ ਐਮਐਲਏ ਅਮਨਦੀਪ ਕੌਰ ਅਰੋੜਾ ਵੱਲੋਂ ਮੋਗਾ ਦੀ ਜਨਤਾ ਨੂੰ ਇੱਕ ਤੋਹਫਾ ਦਿੱਤਾ ਹੈਗਾ, ਕਿਉਂਕਿ ਮੋਗਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਮੇਅਰ ਸਾਹਿਬ ਦੇ ਕਹਿਣ ਦੇ ਮੁਤਾਬਕ 60 ਤੋਂ 70% ਜਿਹੜੇ ਕਨੈਕਸ਼ਨ ਇਲੀਗਲ ਚੱਲ ਰਹੇ ਨੇ, ਚਾਹੇ ਉਹ ਘਰੇਲੂ ਹੈਗੇ ਨੇ, ਚਾਹੇ ਉਹ ਕਮਰਸ਼ੀਅਲ ਹੈਗੇ ਨੇ। ਸੋ ਮੋਗਾ ਵਾਸੀਆਂ ਵਾਸਤੇ ਇੱਕ ਬਹੁਤ ਵਧੀਆ ਸਹੂਲਤ ਹੈਗੀ ਆ। ਔਰ ਮੈਂ ਪਹਿਲਾਂ ਗਲਤੀ ਦੇ ਨਾਲ 25 ਜੂਨ ਬੋਲ ਗਿਆ ਸੀਗਾ, ਲੇਕਿਨ ਇਹਦੀ ਲਾਸਟ ਡੇਟ ਜਿਹੜੀ ਹੈਗੀ ਆ ਉਹ 5 ਜੂਨ ਰੱਖੀ ਗਈ ਹੈਗੀ ਆ। 5 ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਇੱਕ ਮੁਸ਼ਤ ਜਿਹੜੇ ਹੈਗੇ ਨੇ ਪੈਸੇ ਜਮ੍ਹਾਂ ਕਰਾ ਕੇ ਆਪਣੇ ਕਨੈਕਸ਼ਨ ਨੂੰ ਰੈਗੂਲਰ ਕਰਵਾ ਸਕਦੇ ਹੋ।